ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ and very very good morning. ਮੈਂ ਹਾਂ ਤੁਹਾਡਾ ਆਪਣਾ ਸੇਵੀਅਰ ਮਾਈਕਲ ਔਰ ਸਵਾਗਤ ਹੈ ਤੁਹਾਡਾ ਇਸ YouTube channel ਦੇ ਵਿੱਚ ਜਿਸ ਦਾ ਨਾਮ ਹੈ Jesus Our Saviour Media Ministry UK। ਔਰ ਜੇ ਤੁਸੀਂ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, it's my humble request, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟ ਵੀ ਕਰਕੇ ਆਪਣੇ ਵਿਚਾਰ ਦੱਸਿਆ ਕਰੋ ਔਰ ਸ਼ੇਅਰ ਜ਼ਰੂਰ ਕਰਨਾ। ਸ਼ੇਅਰ ਉਹਨਾਂ ਲੋਕਾਂ ਨੂੰ ਕਰਨਾ ਹੈਗਾ ਹੈ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਜਾਣਦੇ ਨਹੀਂਗੇ, ਠੀਕ ਹੈ ਨਾ? ਕਿਉਂਕਿ ਆਪਾਂ ਪ੍ਰਭੂ ਦਾ ਵਚਨ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣਾ ਹੈਗਾ ਹੈ, ਤਾਂ ਇਸ ਕਰਕੇ ਉਹਨਾਂ ਲੋਕਾਂ ਨਾਲ ਸ਼ੇਅਰ ਕਰਿਆ ਕਰੋ। ਜੇ ਤੁਹਾਡੇ ਨਾਨ ਕ੍ਰਿਸਚੀਅਨ ਫਰੈਂਡਸ ਹੈਗੇ ਆ, ਉਹਨਾਂ ਨਾਲ ਮੈਸੇਜ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਉਹਨਾਂ ਨੂੰ ਆਪਾਂ ਖੁਦਾਵੰਦ ਦੇ ਕਰੀਬ ਲੈ ਕੇ ਆਉਣਾ ਹੈ। ਤੇ ਲਓ ਜੀ, ਬਹੁਤ ਦਿਨਾਂ ਦੇ ਬਾਅਦ ਤੁਹਾਡੇ ਨਾਲ ਰੂਬਰੂ ਹੋਇਆ, ਤਾਂ ਆਓ ਸਭ ਤੋਂ ਪਹਿਲਾਂ ਆਪਾਂ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਜਾਵਾਂਗੇ, ਆਪਾਂ ਪ੍ਰਾਰਥਨਾ ਕਰਾਂਗੇ। ਜੇ ਕੋਈ ਪਰੇਸ਼ਾਨ ਆ, ਉਹ ਆਪਣੀ ਪਰੇਸ਼ਾਨੀ ਵਾਸਤੇ ਦੁਆ ਕਰੇ। ਜੇ ਕੋਈ ਬਿਮਾਰ ਆ, ਉਹ ਆਪਣੀ ਬਿਮਾਰੀ ਵਾਸਤੇ ਪ੍ਰਾਰਥਨਾ ਕਰੇ। ਕੋਈ ਵੀ ਤੁਹਾਡਾ ਮਸਲਾ ਹੈਗਾ ਆ, ਤੁਸੀਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਲੈ ਕੇ ਆਓ, ਮਾਂ ਮਰੀਅਮ ਦੇ ਅੱਗੇ ਲੈ ਕੇ ਆਓ, ਜਿੰਨੇ ਵੀ ਸਾਰੇ ਸਾਡੇ ਨਬੀ ਹੋਏ ਆ ਉਹਨਾਂ ਦੇ ਅੱਗੇ ਲੈ ਕੇ ਆਓ, ਤਾਂ ਜੋ ਆਪਾਂ ਸਾਰਿਆਂ ਦੀਆਂ ਫਰਮਾਇਸ਼ ਪਵਾ ਕੇ ਆਪਾਂ ਪ੍ਰਭੂ ਯਿਸੂ ਮਸੀਹ ਦੇ ਕੋਲ ਪਹੁੰਚਾਈਏ, ਤਾਂ ਪ੍ਰਭੂ ਯਿਸੂ ਮਸੀਹ ਸਾਡੀਆਂ ਦੁਆਵਾਂ ਜਿਹੜੀਆਂ ਆ ਉਹ ਸੁਣਨ। ਜਿਸ ਤਰ੍ਹਾਂ ਤੁਸੀਂ ਆਪਣੇ ਪ੍ਰਚਾਰਕ ਨੂੰ, ਆਪਣੇ ਪਾਸਟਰ ਨੂੰ ਕਹਿੰਦੇ ਆ ਕਿ ਸਾਡੇ ਵਾਸਤੇ ਦੁਆ ਕਰੋ, ਉਸੇ ਤਰ੍ਹਾਂ ਤੁਸੀਂ ਖੁਦਾਵੰਦ ਦੇ ਚੁਣੇ ਹੋਏ ਲੋਕਾਂ ਨੂੰ, ਜਿਹੜੇ ਪ੍ਰਭੂ ਖੁਦਾਵੰਦ ਯਿਸੂ ਮਸੀਹ ਦੇ ਚੁਣੇ ਹੋਏ ਚੇਲੇ ਸ਼ਾਗਿਰਦ ਹੋਏ ਆ ਉਹਨਾਂ ਨੂੰ, ਔਰ ਜਿਹੜੇ ਪੁਰਾਣੇ ਨਿਯਮ ਚ ਨਬੀ ਆ, ਆਓ ਅਸੀਂ ਰਲ ਕੇ ਉਹਨਾਂ ਕੋਲੋਂ ਵੀ ਆਪਣੀਆਂ ਦੁਆਵਾਂ ਲੈ ਕੇ ਜਾਈਏ, ਉਹਨਾਂ ਦੇ ਅੱਗੇ ਵੀ ਅਰਦਾਸ ਕਰੀਏ ਕਿ ਖੁਦਾਵੰਦ ਦੇ ਕਿ ਅਸੀਂ ਜੋ ਵੀ ਤੁਹਾਡੇ ਤੋਂ ਮੰਗਦੇ ਆ, ਤੁਸੀਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਕਰੋ, ਸਾਡੀਆਂ ਦੁਆਵਾਂ ਨੂੰ ਲੈ ਕੇ ਜਾਵੋ। ਤਾਂ ਹੁਣ ਬਹੁਤ ਸਾਰੇ ਲੋਕੀ ਸੋਚਦੇ ਹੋਣੇ ਕਿ ਉਹ ਤਾਂ ਮਰ ਗਏ ਆ, ਉਹਨਾਂ ਦੇ ਕੋਲ ਕਿਉਂ ਦੁਆਵਾਂ ਕਰਾਈਆਂ। ਇਹ ਵੀ ਤੁਹਾਡਾ ਕਿਸੇ ਦਿਨ ਆਪਾਂ ਟੌਪਿਕ ਰੱਖਾਂਗੇ, ਜ਼ਰੂਰ ਰੱਖਾਂਗੇ। ਪਰ ਖੁਦਾਵੰਦ ਦੇ ਵਿੱਚ ਜਿਹੜਾ ਵੀ ਇਨਸਾਨ, ਖੁਦਾਵੰਦ ਦੇ ਵਿੱਚ ਅਸੀਂ ਮਰਦੇ ਨਹੀਂਗੇ, ਖੁਦਾਵੰਦ ਦੇ ਵਿੱਚ ਅਸੀਂ ਸੌਂਦੇ ਹੈਗੇ ਆ, ਤੇ ਇਸ ਕਰਕੇ ਉਹ ਸਾਰੇ ਜ਼ਿੰਦਾ ਆ। ਖੁਦਾਵੰਦ ਉਹਨਾਂ ਦੀ ਬਾਡੀ ਜਿਹੜੀ ਆ, ਉਹਨਾਂ ਦਾ ਸਰੀਰ ਜਿਹੜਾ ਆ ਉਹ ਮਰਿਆ ਹੈਗਾ ਆ, ਪਰ ਜਿਹੜੀ ਰੂਹ ਆ ਉਹ ਕਦੀ ਵੀ ਨਹੀਂ ਮਰਦੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਗਿਆ ਹੈਗਾ ਆ ਕਿ ਜਿਸਮ ਮਿੱਟੀ ਆ, ਮਿੱਟੀ ਵਿੱਚ ਚਲਾ ਜਾਵੇਗਾ, ਤੇ ਜਿਹੜੀ ਰੂਹ ਆ ਜਿੱਥੋਂ ਆਈ ਆ ਉੱਥੇ ਚਲੀ ਜਾਵੇਗੀ। ਆਓ ਹੁਣ ਆਪਾਂ ਪਹਿਲਾਂ ਪ੍ਰਾਰਥਨਾ ਕਰਦੇ ਹਾਂ, ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਜਾਈਏ। ਔਰ ਅੱਜ ਦਾ ਮੈਸੇਜ ਜਿਹੜਾ ਤੁਹਾਡੇ ਵਾਸਤੇ ਲੈ ਕੇ ਬੜਾ ਵਧੀਆ ਹੈ, ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਉਸ ਮੈਸੇਜ ਨੂੰ ਬਹੁਤ ਪਸੰਦ ਕਰੋਗੇ, ਕਿਉਂਕਿ ਜਿੰਨਾ ਚਿਰ ਆਪਾਂ ਬਾਈਬਲ ਨੂੰ ਪੜ੍ਹਦੇ ਨਹੀਂਗੇ, ਓਨਾ ਚਿਰ ਸਾਨੂੰ ਕੋਈ ਨੌਲੇਜ ਨਹੀਂ ਹੋਵੇਗੀ। ਇਸ ਕਰਕੇ ਮੈਂ ਹਮੇਸ਼ਾ ਤੁਹਾਨੂੰ ਕਹਿੰਦਾ ਹਾਂ ਕਿ ਖੁਦਾਵੰਦ ਦੇ ਵਚਨ ਨੂੰ ਪੜ੍ਹਨਾ ਹੈ ਆਪਾਂ। ਜਦੋਂ ਤਾਈਂ ਆਪਾਂ ਖੁਦਾਵੰਦ ਦੇ ਵਚਨ ਨੂੰ ਨਹੀਂ ਪੜ੍ਹਦੇ, ਉਦੋਂ ਤੱਕ ਆਪਾਂ ਨੂੰ ਨੌਲੇਜ ਨਹੀਂ ਹੋਵੇਗੀ। ਤੇ ਲਓ ਜੀ, ਆਓ ਆਪਾਂ ਛੋਟੀ ਜਿਹੀ ਪ੍ਰਾਰਥਨਾ ਕਰੀਏ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। Hallelujah, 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 hallelujah. ਕਦੂਸ, ਮਿਹਰਬਾਨ, ਜ਼ਿੰਦਾ ਜਲਾਲੀ ਖੁਦਾ, ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ ਕਿ ਸਾਨੂੰ ਦੁਆ ਕਰਨ ਦਾ ਮੌਕਾ ਦਿੱਤਾ ਕਿ ਇਸ ਤਰ੍ਹਾਂ ਪਾਕ ਨਾਂ ਲੈ ਸਕੀਏ। ਐ ਪਿਤਾ ਪਰਮੇਸ਼ਰ, ਤੁਸੀਂ ਆਖਿਆ ਜਿੱਥੇ ਵੀ ਮੇਰੇ ਨਾਂ ਦੇ ਵਿੱਚ ਦੋ ਜਾਂ ਤਿੰਨ ਇਕੱਠੇ ਹੁੰਦੇ ਹਨ, ਮੈਂ ਉੱਥੇ ਹਾਜ਼ਰ ਹਾਂ। ਔਰ ਸਾਡਾ ਈਮਾਨ, ਸਾਡਾ ਇਹ ਭਰੋਸਾ ਹੈ ਪਿਤਾ ਪਰਮੇਸ਼ਰ ਜੀ ਕਿ ਤੁਸੀਂ ਇਸ ਵੇਲੇ ਸਾਡੇ ਦਰਮਿਆਨ ਹਾਜ਼ਰ ਹੋ। ਪਿਤਾ ਪਰਮੇਸ਼ਰ ਜੀ, ਬਹੁਤ ਸਾਰੇ ਲੋਕ ਇਸ ਵੇਲੇ ਖੁਦਾਵੰਦ ਜੀ ਮੇਰੀ ਆਵਾਜ਼ ਨੂੰ ਮੈਨੂੰ ਦੇਖ ਰਹੇ ਨੇ ਪਿਤਾ ਪਰਮੇਸ਼ਰ ਜੀ, YouTube ਦੇ ਮਾਧਿਅਮ ਦੇ ਰਾਹੀਂ। ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਲੋਕ ਇਸ ਵੇਲੇ ਮੈਨੂੰ ਸੁਣ ਰਹੇ ਨੇ, ਮੈਨੂੰ ਦੇਖ ਰਹੇ ਨੇ, ਖੁਦਾਵੰਦ ਜੀ ਤੁਹਾਡਾ ਵਚਨ ਸੁਣ ਰਹੇ ਨੇ ਪਿਤਾ ਪਰਮੇਸ਼ਰ ਜੀ, ਮੈਂ ਉਹਨਾਂ ਸਭਨਾਂ ਵਾਸਤੇ ਦੁਆ ਕਰਦਾ, ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਪਿਤਾ ਪਰਮੇਸ਼ਰ ਜੀ, ਉਹਨਾਂ ਦੀਆਂ ਸਾਰਿਆਂ ਦੀਆਂ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰੋ। ਜੇ ਕੋਈ ਬਿਮਾਰ ਹੈ ਪਿਤਾ ਪਰਮੇਸ਼ਰ ਜੀ, ਉਸ ਦੀ ਬਿਮਾਰੀ ਤੋਂ ਉਸ ਨੂੰ ਸ਼ਿਫਾ ਦੇਵੋ। ਜੇ ਕੋਈ ਪਰੇਸ਼ਾਨ ਹੈ ਪਿਤਾ ਪਰਮੇਸ਼ਰ ਜੀ, ਉਸ ਦੀ ਪਰੇਸ਼ਾਨੀ ਨੂੰ ਦੂਰ ਕਰੋ ਪਿਤਾ ਪਰਮੇਸ਼ਰ ਜੀ। ਦੁਆ ਕਰਦਾ ਉਹਨਾਂ ਬੱਚਿਆਂ ਵਾਸਤੇ ਜਿਹੜੇ ਨਸ਼ਾ ਕਰਦੇ ਨੇ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਬਲੈਸ ਕਰੋ ਤਾਂ ਜੋ ਨਸ਼ੇ ਦੀਆਂ ਆਦਤਾਂ ਨੂੰ ਛੱਡ ਦੇਣ ਪਿਤਾ ਪਰਮੇਸ਼ਰ, ਤੇ ਤੁਹਾਡੀ ਹਜ਼ੂਰੀ ਦੇ ਵਿੱਚ ਹੋਣ ਪਿਤਾ ਪਰਮੇਸ਼ਰ ਜੀ। ਤੁਸੀਂ ਆਖਿਆ ਈਮਾਨ ਦੇ ਨਾਲ ਜੋ ਕੁਝ ਵੀ ਮੇਰੇ ਕੋਲੋਂ ਮੰਗੋਗੇ ਮੈਂ ਤੁਹਾਨੂੰ ਦਵਾਂਗਾ ਪਿਤਾ ਪਰਮੇਸ਼ਰ। ਅਸੀਂ ਈਮਾਨ ਦੇ ਨਾਲ ਸਾਡੀਆਂ ਲੋੜਾਂ, ਸਾਡੀਆਂ ਜ਼ਰੂਰਤਾਂ ਨੂੰ ਤੁਹਾਡੇ ਅੱਗੇ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਪਲੀਜ਼ ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰਾ ਕਰੋ ਪਿਤਾ ਪਰਮੇਸ਼ਰ ਜੀ। ਸਭ ਦੇ ਸਾਥ ਹੋਵੋ, ਸਭ ਦੀ ਮਦਦ ਕਰੋ ਪਿਤਾ ਪਰਮੇਸ਼ਰ ਜੀ। ਦੁਆ ਨੂੰ ਸੁਣਿਆ ਤੇ ਕਬੂਲ ਕੀਤਾ, ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਐ ਪਿਤਾ ਪਰਮੇਸ਼ਰ, ਜਦ ਕਿ ਤੁਹਾਡਾ ਵਚਨ ਲੈ ਕੇ ਆਇਆ ਹਾਂ ਪਿਤਾ ਪਰਮੇਸ਼ਰ ਜੀ, ਐ ਪਵਿੱਤਰ ਆਤਮਾ ਮੈਨੂੰ ਗਾਈਡ ਕਰੋ ਤਾਂ ਜੋ ਮੈਂ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਅਤੇ ਸੱਚਾਈ ਦੇ ਨਾਲ ਆਪਣੇ ਭੈਣ ਭਰਾਵਾਂ ਦੇ ਨਾਲ ਇਹ ਜਿਹੜਾ ਪ੍ਰਚਾਰ ਹੈ ਖੁਦਾਵੰਦ ਦਾ ਵਚਨ ਜਿਹੜਾ ਮੈਂ ਸ਼ੇਅਰ ਕਰ ਸਕਾਂ। ਦੁਆ ਨੂੰ ਸੁਣਿਆ ਤੇ ਕਬੂਲ ਕੀਤਾ, ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। Hallelujah, praise the Lord. ਤੇ ਲਓ ਜੀ, ਅੱਜ ਦਾ ਪ੍ਰੋਗਰਾਮ, ਆਪਾਂ ਅੱਜ ਦਾ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ ਇੱਕ ਖੂਬਸੂਰਤ ਮੈਸੇਜ ਦੇ ਨਾਲ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਮੈਸੇਜ ਨੂੰ ਜ਼ਰੂਰ ਪਸੰਦ ਕਰੋਗੇ। ਅੱਜ ਯੂਕੇ ਦੇ ਵਿੱਚ ਠੰਡ ਵੀ ਹੈਗੀ ਹੈ, ਬਹੁਤ ਠੰਡ ਵੀ ਹੈਗੀ, ਇਸ ਕਰਕੇ ਆਪਾਂ ਚਾਹ ਵੀ ਨਾਲ ਨਾਲ ਪੀ ਰਹੇ ਹੈਗੇ ਆ। ਤੇ ਲਓ ਜੀ, ਖੁਦਾ ਦਾ ਵਚਨ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਸਾਰੇ ਪ੍ਰਚਾਰਕ ਜਿਹੜੇ ਹੈਗੇ ਆ ਉਹ ਤੁਹਾਨੂੰ ਮਨਾ ਕਰਦੇ ਆ ਕਿ ਤੁਸੀਂ ਆਹ ਨਹੀਂ ਖਾਣਾ, ਤੁਸੀਂ ਉਹ ਨਹੀਂ ਖਾਣਾ, ਤੁਸੀਂ ਉੱਥੇ ਜਾ ਕੇ ਨਹੀਂ ਖਾਣਾ, ਤੁਸੀਂ ਇੱਥੇ ਜਾ ਕੇ ਨਹੀਂ ਖਾਣਾ, ਤੁਸੀਂ ਆਹ ਨਹੀਂ ਕਰਨਾ। ਪਰ ਆਪਾਂ ਖੁਦਾਵੰਦ ਦੇ ਵਚਨ ਚੋਂ ਸਿੱਖਣਾ ਹੈਗਾ ਆ ਕਿ ਖੁਦਾਵੰਦ ਦਾ ਵਚਨ ਸਾਨੂੰ ਕੀ ਸਿਖਾਉਂਦਾ ਆ। ਸਭ ਤੋਂ ਪਹਿਲਾਂ ਪ੍ਰਭੂ ਦਾ ਵਚਨ ਸਾਨੂੰ ਕੀ ਸਿਖਾਉਂਦਾ ਕਿ ਇੱਕ ਦੂਜੇ ਦੇ ਨਾਲ ਪਿਆਰ ਕਰੋ, ਇੱਕ ਦੂਜੇ ਦੇ ਨਾਲ ਮੁਹੱਬਤ ਕਰੋ। ਜੇ ਅਸੀਂ ਇੱਕ ਦੂਜੇ ਦੇ ਨਾਲ ਪਿਆਰ ਨਹੀਂ ਕਰਦੇ, ਇੱਕ ਦੂਜੇ ਦੇ ਨਾਲ ਮੁਹੱਬਤ ਨਹੀਂ ਕਰਦੇ, ਤਾਂ ਸਾਨੂੰ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਦਾ ਕੋਈ ਫਾਇਦਾ ਨਹੀਂ। ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਖੁਦਾਵੰਦ ਨੇ ਜਗਤ ਦੇ ਨਾਲ ਇੰਨਾ ਪਿਆਰ ਕੀਤਾ ਕਿ ਉਹਨਾਂ ਨੇ ਆਪਣਾ ਇਕਲੌਤਾ ਬੇਟਾ ਸਾਡੇ ਲਈ ਕੁਰਬਾਨ ਕਰਤਾ। ਸਾਡੇ ਲਈ ਮਤਲਬ ਇਕੱਲੇ ਕ੍ਰਿਸਚੀਅਨ ਲੋਕਾਂ ਦੇ ਨਾਲ ਨਹੀਂ, ਸਾਰੇ ਲੋਕਾਂ ਦੇ ਲਈ, ਹਰ ਇੱਕ ਧਰਮ ਦੇ ਲਈ। ਬਹੁਤ ਸਾਰੇ ਪ੍ਰਚਾਰਕ ਜਿਹੜੇ ਆ ਉਹ ਆਪਣੇ ਪ੍ਰਚਾਰ ਦੇ ਵਿੱਚ ਕਹਿਣਗੇ ਅਨਿਆ ਜਾਤੀ। ਬਹੁਤ ਵਰਡ ਤੁਸੀਂ ਸੁਣਿਆ ਹੋਣਾ ਪ੍ਰਚਾਰਕਾਂ ਦੇ ਮੂੰਹ ਦੇ ਵਿੱਚੋਂ, ਅਨਿਆ ਜਾਤੀ। ਅਨਿਆ ਜਾਤੀ ਕੌਣ ਆ? ਕੋਈ ਨਹੀਂ ਅਨਿਆ ਜਾਤੀ। ਸਾਰੇ ਲੋਕ ਪ੍ਰਭੂ ਖੁਦਾ ਬਾਪ ਨੇ, ਖੁਦਾ ਬਾਪ, ਖੁਦਾ ਬੇਟਾ ਤੇ ਪਵਿੱਤਰ ਆਤਮਾ ਦੇ ਨਾਲ ਬਣੇ ਹੋਏ ਹੈਗੇ ਆ। ਹਰ ਇੱਕ ਧਰਮ ਦਾ ਇਨਸਾਨ ਜਿਹੜਾ ਆ ਪ੍ਰਭੂ ਯਿਸੂ ਮਸੀਹ ਦਾ ਬਣਾਇਆ ਹੋਇਆ ਇਨਸਾਨ ਆ, ਉਹ ਖੁਦਾ ਬਾਪ ਦਾ ਬਣਾਇਆ ਹੋਇਆ ਇਨਸਾਨ ਆ। ਇਹ ਜਿਹੜੇ ਸਾਹ ਆ ਇਹ ਸਾਰੇ ਪ੍ਰਭੂ ਯਿਸੂ ਖੁਦਾ ਬਾਪ ਨੇ ਸਾਡੇ ਵਿੱਚ ਸਾਹ ਫੂਕੇ ਸੀਗੇ। ਜਦੋਂ ਆਦਮ ਦਾ ਪੁਤਲਾ ਬਣਾਇਆ ਤਾਂ ਉਹਦੇ ਵਿੱਚ ਸਾਹ ਫੂਕੇ ਸੀ ਨਾ, ਫੇਰ ਹੀ ਉਹ 'ਚ ਜਾਨ ਆਈ ਸੀ। ਤਾਂ ਇਹ ਜਿਹੜੇ ਸਾਹ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਿਮ ਆ, ਚਾਹੇ ਕੋਈ ਸਿੱਖ ਆ, ਚਾਹੇ ਕੋਈ ਕ੍ਰਿਸਚਨ ਆ, ਇਹ ਸਾਹ ਸਾਰੇ ਜਿਹੜੇ ਖੁਦਾ ਬਾਪ ਦੇ ਆ, ਪ੍ਰਭੂ ਯਿਸੂ ਮਸੀਹ ਦੇ ਸਾਹ ਹੈਗੇ ਆ। ਤਾਂ ਅਸੀਂ ਕਿਸ ਤਰ੍ਹਾਂ ਕਹਿੰਦੇ ਨੇ ਅਨਿਆ ਜਾਤੀ? ਅਨਿਆ ਜਾਤੀ ਕੋਈ ਨਹੀਂ ਗੀ, ਆਪਾਂ ਸਾਰੇ ਪ੍ਰਭੂ ਯਿਸੂ ਮਸੀਹ ਦੇ ਬੱਚੇ ਹਾਂ। ਪ੍ਰਭੂ ਯਿਸੂ ਮਸੀਹ ਨੇ ਕਦੇ ਵੀ ਇਹ ਨਹੀਂ ਲਿਖਿਆ ਗਿਆ, ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿਹਾ ਕਿ ਸਿਰਫ ਕ੍ਰਿਸਚਨ ਲੋਕ ਹੀ ਮੇਰੇ ਬੱਚੇ ਨੇ। ਪ੍ਰਭੂ ਯਿਸੂ ਮਸੀਹ ਨੇ ਆਪਣੀ ਕੁਰਬਾਨੀ ਸਾਰਿਆਂ ਵਾਸਤੇ ਦਿੱਤੀ ਹੈਗੀ ਆ। ਇੱਕ ਦਿਨ ਆਵੇਗਾ, ਕਿਉਂਕਿ ਵਚਨ ਕਦੀ ਝੂਠ ਨਹੀਂ ਬੋਲਦਾ। ਖੁਦਾ ਦੇ ਵਚਨ 'ਚ ਲਿਖਿਆ ਹੋਇਆ ਕਿ जब तक हर एक जुबान मेरा इकरार नहीं कर लेती, जब तक हर एक घुटना मेरे आगे झुक नहीं जाता, तब तक मसीह का आना असंभव है। ਤੇ ਇਹਦਾ ਮਤਲਬ ਆ ਕਿ ਹਲੇ ਬਹੁਤ ਸਾਰੀ ਦੇਰ ਹੈਗੀ ਆ, ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਪ੍ਰਭੂ ਯਿਸੂ ਮਸੀਹ ਤੇ ਈਮਾਨ ਲੈ ਕੇ ਜਿਨ੍ਹਾਂ ਨੇ ਆਉਣਾ ਹੈਗਾ ਆ। ਠੀਕ ਹੈ ਨਾ, ਕਿ ਇਕੱਲੇ ਪੰਜਾਬ 'ਚ ਹੀ ਨਿਗਾਹ ਵੀ ਪੰਜਾਬ 'ਚ ਹੀ ਬੱਲੇ ਬੱਲੇ ਆ ਜੀ ਪ੍ਰਭੂ ਯਿਸੂ ਮਸੀਹ ਦੀ, ਸਾਰੇ ਮੁਲਕਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਹੋ ਰਿਹਾ ਹੈਗਾ। ਪੰਜਾਬ ਦੇ ਵਿੱਚ ਪਖੰਡ ਵੀ ਬਹੁਤ ਹੋ ਰਿਹਾ ਹੈਗਾ ਆ, ਠੀਕ ਹੈ ਨਾ, ਕਿਉਂਕਿ ਸ਼ੈਤਾਨ ਵੀ ਆਪਣਾ ਕੰਮ ਓਨਾ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਕਰਦਾ ਹੈਗਾ। ਜਿੰਨਾ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਹੋ ਰਿਹਾ, ਸ਼ੈਤਾਨ ਦਾ ਪ੍ਰਚਾਰ ਵੀ ਓਨਾ ਹੀ ਹੋ ਰਿਹਾ। ਹੁਣ ਸਾਨੂੰ ਸਮਝ ਹੋਣੀ ਚਾਹੀਦੀ ਹੈ, ਜਿਸ ਇਨਸਾਨ ਦੇ ਵਿੱਚ ਪਵਿੱਤਰ ਆਤਮਾ ਕੰਮ ਕਰਦਾ ਹੈ, ਜਿਸ ਇਨਸਾਨ ਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲਿਆ ਹੋਇਆ, ਉਹ ਸਮਝ ਸਕਦਾ ਆ ਕਿ ਇਹ ਪ੍ਰਚਾਰਕ ਝੂਠਾ ਆ ਜਾਂ ਸੱਚਾ ਹੈਗਾ ਆ। ਤੰਗ ਦਰਵਾਜ਼ਾ ਤੇ ਖੁੱਲਾ ਦਰਵਾਜ਼ਾ, ਵਚਨ ਦੇ ਵਿੱਚ ਲਿਖਿਆ ਨਾ ਕਿ ਤੰਗ ਦਰਵਾਜ਼ਾ ਕਿ ਖੁੱਲਾ ਦਰਵਾਜ਼ਾ। ਖੁੱਲੇ ਦਰਵਾਜ਼ੇ ਥਾਣੀ ਤੁਸੀਂ ਦੇਖਦੇ ਆ ਬੜੀਆਂ ਭੀੜਾਂ ਲੱਗੀਆਂ ਹੋਈਆਂ, ਬੜੇ ਲੋਕ ਜਾਂਦੇ ਹੈਗੇ ਆ, ਲੱਖਾਂ ਹੀ ਲੋਕ ਜਿਹੜੇ ਹੈਗੇ ਆ ਉਹ ਉਸ ਇਕੱਠ ਦੇ ਵਿੱਚ ਇਕੱਠੇ ਹੁੰਦੇ ਆ, ਪਰ ਤੰਗ ਦਰਵਾਜ਼ੇ ਥਾਣੀ ਥੋੜੇ ਲੋਕ ਜਾਣੇ ਆ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਪ੍ਰਭੂ ਕਹਿਣ ਵਾਲੇ ਤਾਂ ਬਹੁਤ ਆ, ਪਰ ਪ੍ਰਭੂ ਦੇ ਰਾਜ ਦੇ ਭਾਗੀ ਜਿਹੜੇ ਆ ਥੋੜੇ ਲੋਕ ਹੋਣਗੇ। ਆਪਾਂ ਕੁਆਂਟੀਟੀ ਨਹੀਂ ਦੇਖਣੀ ਕਿ ਕਿਹੜੇ ਚਰਚ ਦੇ ਨਾਲ ਜੀ ਕਿੰਨੇ ਲੋਕ ਚੁਣੇ ਹੋਏ ਆ, ਆਪਾਂ ਦੇਖਣਾ ਕਿ ਪ੍ਰਭੂ ਦਾ ਵਚਨ ਸਹੀ ਤਰੀਕੇ ਦੇ ਨਾਲ ਕਿੱਥੇ ਸੁਣਾਇਆ ਜਾਂਦਾ ਹੈਗਾ, ਖੁਦਾ ਦਾ ਬਦਨ ਕਿੱਥੇ ਦਿੱਤਾ ਜਾਂਦਾ ਹੈਗਾ, ਖੁਦਾ ਦਾ ਲਹੂ ਕਿੱਥੇ ਦਿੱਤਾ ਜਾਂਦਾ ਹੈਗਾ, ਖੁਦਾ ਦੀ ਮਾਂ ਦੀ ਰਿਸਪੈਕਟ ਕਿੱਥੇ ਹੁੰਦੀ ਹੈਗੀ ਆ, ਖੁਦਾਵੰਦ ਦੇ ਚੇਲੇ ਜਿਹੜੇ ਹੋਏ ਆ ਉਹਨਾਂ ਦਾ ਆਦਰ ਸਨਮਾਨ ਕਿਸ ਤਰ੍ਹਾਂ ਕੀਤਾ ਜਾਂਦਾ ਹੈਗਾ, ਬਾਈਬਲ ਦੇ ਵਿੱਚ ਜਿੰਨੇ ਵੀ ਨਬੀ ਹੋਏ ਆ ਉਹਨਾਂ ਦਾ ਆਦਰ ਸਨਮਾਨ ਕਿੱਥੇ ਕੀਤਾ ਜਾਂਦਾ ਹੈ, ਕਿਹੜੇ ਚਰਚ ਦੇ ਵਿੱਚ ਕੀਤਾ ਜਾਂਦਾ ਹੈਗਾ ਆ। ਖੁਦਾਵੰਦ ਨੇ ਕਿਹਾ ਕਿ ਸੁਸਮਾਚਾਰ ਸੁਣਾਓ। ਵਚਨ ਦੇ ਵਿੱਚ ਲਿਖਿਆ ਮੇਰਾ ਜਾ ਕੇ ਗੈਰ ਕੌਮਾਂ ਦੇ ਵਿੱਚ ਸੁਸਮਾਚਾਰ ਸੁਣਾਓ। ਸੁਸਮਾਚਾਰ, ਨਵਾਂ ਨੇਮ ਪ੍ਰਭੂ ਯਿਸੂ ਮਸੀਹ ਦੇ ਬਾਰੇ। ਓਲਡ ਟੈਸਟਾਮੈਂਟ ਪੂਰਾ ਹੋ ਚੁੱਕਾ ਹੈ। ਖੁਦਾਵੰਦ ਕਹਿੰਦਾ ਇਹਨੂੰ ਮੈਂ ਖਤਮ ਕਰਨੀ, ਮੈਨੂੰ ਪੂਰਾ ਕਰਨਾ ਹੈ, ਉਹ ਪੂਰਾ ਹੋ ਚੁੱਕਾ ਹੈ। ਹੁਣ ਆਪਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਬਾਰੇ ਦੱਸਣਾ ਹੈਗਾ ਆ। ਤੇ ਖੁਦਾ ਦਾ ਵਚਨ ਪੜਾਂਗੇ, ਕਿਉਂਕਿ ਬਹੁਤ ਸਾਰੇ ਬਹੁਤ ਸਾਰੇ ਪ੍ਰਚਾਰਕ ਕਹਿਣਗੇ ਜੀ ਤੁਸੀਂ ਇਹ ਨਹੀਂ ਕਰਨਾ, ਉਹ ਨਹੀਂ ਖਾਣਾ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ। ਉਹਦੇ ਲਈ ਆਪਾਂ ਤੁਹਾਡੇ ਨਾਲ ਅੱਜ ਵਚਨ ਥੋੜਾ ਜਿਹਾ ਸ਼ੇਅਰ ਕਰਾਂਗੇ। ਅਸੀਂ ਪੜਾਂਗੇ ਜੀ ਖੁਦਾਵੰਦ ਦੇ ਵਚਨ ਦੇ ਵਿੱਚੋਂ ਸੰਤ ਮਰਕੁਸ ਦੀ ਅੰਜੀਲ ਔਰ ਉਹਦਾ 7 ਬਾਬ ਪੜਾਂਗੇ। ਉਹਦੀਆਂ ਕੁਝ ਚੰਦ ਆਇਤਾਂ 7 ਬਾਬ ਦੀ 14 ਆਇਤ ਤੋਂ ਪਹਿਲਾਂ ਪੜਾਂਗਾ। ईसा ने बाद में लोगों को फिर अपने पास बुलाया और कहा, तुम लोग सब के सब मेरी बात सुनो और समझो। ऐसा कुछ भी नहीं है जो बाहर से मनुष्य में प्रवेश करे और उसे अशुद्ध कर सके, बल्कि जो मनुष्य में से निकलता है वही उसे अशुद्ध करता है। जिसके सुनने के कान हो वो सुन ले। ਹਾਲੇਲੂਇਆ। ਖੁਦਾ ਦੇ ਵਚਨ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈਗਾ ਆ ਕਿ ਜਿਹੜਾ ਤੁਸੀਂ ਖਾਂਦੇ ਆ, ਜਿਹੜਾ ਤੁਹਾਡੇ ਬਾਹਰੋਂ ਕੁਝ ਅੰਦਰ ਜਾਂਦਾ ਹੈਗਾ ਆ, ਜੇ ਤੁਸੀਂ ਕਿਸੇ ਵੀ ਜਗ੍ਹਾ ਤੇ ਜਾਂਦੇ ਆ, ਕੋਈ ਵੀ ਤੁਹਾਡਾ ਕੋਈ ਦੂਜੇ ਧਰਮ ਦਾ ਤੁਹਾਡਾ ਕੋਈ ਯਾਰ ਦੋਸਤ ਹੈਗਾ, ਤੁਸੀਂ ਉਹਦੇ ਘਰ ਜਾ ਕੇ ਜੇ ਖਾਣਾ ਖਾਂਦੇ ਆ, ਕਈ ਵਾਰੀ ਆਪਣੇ ਹੁੰਦੇ ਆ ਨਾ ਯਾਰ ਦੋਸਤ, ਸਿੱਖ ਵੀ ਹੈਗੇ ਆ, ਹਿੰਦੂ ਵੀ, ਕਈ ਵਾਰੀ ਆਪਾਂ ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਆ ਜਾਂ ਉਹ ਸਾਡੇ ਘਰਾਂ ਦੇ ਵਿੱਚ ਆਉਂਦੇ ਆ। ਹੁਣ ਜਦੋਂ ਅਸੀਂ ਘਰ ਜਾਣਾ ਹੈ, ਅਸੀਂ ਚਾਹ ਵੀ ਪੀਣੀ ਹੈ, ਜਿੱਦਾਂ ਹੁਣ ਮੈਂ ਚਾਹ ਪੀਣ ਲੱਗਾ ਆ। ਹੁਣ ਜੇ ਮੇਰਾ ਕੋਈ ਹਿੰਦੂ ਫਰੈਂਡ ਹੈ ਜਾਂ ਮੁਸਲਮਾਨ ਜਾਂ ਸਿੱਖ ਫਰੈਂਡ ਹੈ, ਮੈਂ ਉਹਦੇ ਘਰ ਜਾ ਕੇ ਜੇ ਹੁਣ ਉਹਨੇ ਮੈਨੂੰ ਇਨਵਾਈਟ ਕੀਤਾ ਤਾਂ ਮੈਂ ਗਿਆ ਹੈਗਾ ਉਹਦੇ ਘਰ, ਤਾਂ ਉਹਨੇ ਮੇਰੇ ਅੱਗੇ ਚਾਹ ਰੱਖੀ ਆ, ਨਾਲ ਖਾਣ ਨੂੰ ਰੱਖਿਆ ਆ। ਹੁਣ ਤੁਸੀਂ ਜੇ ਉਹਨੂੰ ਨਾ ਕਰਦੇ ਆ ਤਾਂ ਕੀ ਹੋਊਗਾ ਕਿ ਨਹੀਂ ਜੀ ਨਹੀਂ, ਮੈਂ ਕ੍ਰਿਸਚਨ ਆ, ਮੈਨੂੰ ਮੇਰੇ ਪਾਸਟਰ ਨੇ ਮਨਾ ਕੀਤਾ ਵੀ ਮੈਂ ਕਿਸੇ ਦੇ ਘਰ ਜਾ ਕੇ ਖਾਣਾ ਨਹੀਂ ਖਾ ਸਕਦਾ। ਉਸ ਨੂੰ ਕਿਸ ਤਰ੍ਹਾਂ ਦਾ ਲੱਗੂਗਾ? ਉਸ ਨੂੰ ਬੁਰਾ ਲੱਗੂਗਾ ਨਾ। ਜਾਂ ਕੋਈ ਤੁਹਾਡੇ ਘਰ ਆਵੇ, ਕਿਸੇ ਕ੍ਰਿਸਚਨ ਦੇ ਘਰ ਆਵੇ ਕੋਈ ਬੰਦਾ ਦੂਜੇ ਧਰਮ ਦਾ, ਤੁਸੀਂ ਉਹਦੇ ਮੂਹਰੇ ਚਾਹ ਪਾਣੀ ਰੱਖੋ, ਖਾਣ ਨੂੰ ਰੱਖੋ, ਉਹ ਤੁਹਾਨੂੰ ਕਹੇ ਵੀ ਨਹੀਂ ਜੀ ਮੈਨੂੰ ਵੀ ਮਨਾ ਹੈ ਜੀ, ਮੈਂ ਨਹੀਂ ਖਾ ਸਕਦਾ, ਤੁਸੀਂ ਕੀ ਫੀਲ ਕਰੋਗੇ? ਖਾਣ ਪੀਣ ਦੇ ਨਾਲ ਬੰਦਾ ਅਸ਼ੁੱਧ ਨਹੀਂ ਹੁੰਦਾ। ਖੁਦਾ ਦੇ ਵਚਨ 'ਚ ਲਿਖਿਆ, ਜਦੋਂ ਅਸੀਂ ਸੰਤ ਮਤੀ ਦੀ ਅੰਜੀਲ, ਸੰਤ ਮਰਕੁਸ ਦੀ ਅੰਜੀਲ ਉਹਦਾ 7 ਬਾਬ ਉਹਦੀ 14 ਆਇਤ ਨੂੰ ਪੜ੍ਹਦੇ ਹਾਂ ਕਿ ਬਾਹਰੋਂ ਜਿਹੜਾ ਅੰਦਰ ਤੁਸੀਂ ਕੁਝ ਖਾਂਦੇ ਆ ਉਹਦੇ ਨਾਲ ਤੁਸੀਂ ਅਸ਼ੁੱਧ ਨਹੀਂ ਹੁੰਦੇ। ਠੀਕ ਹੈ ਨਾ? ਹੁਣ ਅੱਗੇ ਆਪਾਂ ਪੜਾਂਗੇ ਉਹਦੀ 17 ਆਇਤ। जब ईसा लोगों को छोड़कर घर आ गए तो उनके शिष्यों ने इस दृष्टांत का अर्थ पूछा। ईसा ने कहा, क्या तुम लोग भी इतने नासमझ हो? क्या तुम ये नहीं समझते कि जो कुछ बाहर से मनुष्य में प्रवेश करता है वे उसे अशुद्ध नहीं कर सकता, क्योंकि वो तो उसके मन में नहीं बल्कि पेट में चला जाता है और शौचघर में निकलता है। इस तरह वे सब खाद्य पदार्थ शुद्ध ठहराते थे। ਖੁਦਾ ਦਾ ਵਚਨ ਦੇਖੋ ਕੀ ਦੱਸਦਾ ਕਿ ਜਿਹੜਾ ਸਾਡੇ ਅੰਦਰ ਸਮਾਨ ਜਾਂਦਾ ਸੀ, ਕੁਝ ਵੀ ਖਾਂਦੇ ਆ ਨਾ, ਉਹਦੇ ਨਾਲ ਤੁਸੀਂ ਅਸ਼ੁੱਧ ਨਹੀਂ ਹੁੰਦੇ, ਉਸ ਨੂੰ ਅਸ਼ੁੱਧ ਨਹੀਂ ਕਿਹਾ ਗਿਆ, ਠੀਕ ਹੈ ਨਾ? ਕੋਈ ਵੀ ਧਰਮ ਦੇ ਲੋਕ, ਤੁਸੀਂ ਕਿਸੇ ਵੀ ਧਰਮ ਦੇ ਲੋਕਾਂ ਦੇ ਕੋਲ ਜਾ ਕੇ ਖਾ ਸਕਦੇ ਆ, ਕੋਈ ਮਨਾਹੀ ਨਹੀਂ ਗੀ। ਜਿਹੜੇ ਪ੍ਰਚਾਰਕ ਤੁਹਾਨੂੰ ਕਹਿੰਦੇ ਆ, ਉਹਨਾਂ ਨੂੰ ਇਹ ਆਇਤਾਂ ਦਿਖਾਇਆ ਕਰੋ। ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਮੇਰਾ ਨਾਂ ਲੈ ਕੇ ਜੋ ਵੀ ਤੁਹਾਡੇ ਅੱਗੇ ਪਰੋਸਿਆ ਜਾਂਦਾ ਹੈਗਾ ਆ, ਤੁਸੀਂ ਮੇਰਾ ਨਾਂ ਲੈ ਕੇ ਖਾ ਸਕਦੇ ਆ। ਖੁਦਾਵੰਦ ਨੇ ਕਿਹਾ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੇਰਾ ਨਾਂ ਲੈ ਕੇ ਖਾ ਸਕਦੇ ਆ। ਔਰ ਇੱਥੇ ਵੀ ਕਿਹਾ ਕਿ ਜੋ ਤੁਹਾਡੇ ਅੰਦਰ ਜਾਂਦਾ ਆ ਬਾਹਰੋਂ ਸਮਾਨ ਖਾਣ ਪੀਣ ਵਾਲਾ, ਉਹਦੇ ਨਾਲ ਤੁਸੀਂ ਅਸ਼ੁੱਧ ਨਹੀਂ ਹੁੰਦੇ, ਕਿਉਂਕਿ ਤੁਸੀਂ ਆਪਣੇ ਪਾਸਟਰ ਨੂੰ ਹੀ ਸੁਣਦੇ ਆ, ਤੁਸੀਂ ਆਪ ਵਚਨ ਨੂੰ ਨਹੀਂ ਪੜ੍ਹਦੇ। ਜਦੋਂ ਤੁਸੀਂ ਆਪ ਵਚਨ ਨੂੰ ਪੜ੍ਹੋਗੇ, ਤੁਹਾਨੂੰ ਨੌਲੇਜ ਹੋਵੇਗੀ, ਠੀਕ ਹੈ ਨਾ? ਹੁਣ ਅੱਗੇ ਖੁਦਾ ਨੇ ਕੀ ਕਿਹਾ, ਲਿਖਿਆ ਹੈ 20 ਆਇਤ ਦੇ ਵਿੱਚ, ईसा ने फिर कहा, जो मनुष्य में से निकलता है वही उसे अशुद्ध करता है। ਹੁਣ ਬੰਦੇ ਦੇ ਵਿੱਚੋਂ ਨਿਕਲਦਾ ਕੀ ਆਵੇ? ਆਪਾਂ ਇਹ ਵੀ ਆਈਡੀਆ ਲਾਉਣਾ ਨਾ, ਬੰਦੇ ਦੇ ਵਿੱਚੋਂ ਕੀ ਨਿਕਲਦਾ ਹੈ। ਲਿਖਿਆ, ईसा ने फिर कहा, जो मनुष्य में से निकलता है वही उसे अशुद्ध करता है, क्योंकि बुरे विचार ਇਹ ਅੰਦਰੋਂ ਸਾਡੇ ਨਿਕਲਦੇ ਆ। ਇਹ ਚੀਜ਼ਾਂ ਨਾਲ ਬੰਦਾ ਅਸ਼ੁੱਧ ਹੁੰਦਾ ਆ, ਖਾਣ ਦੇ ਨਾਲ ਅਸ਼ੁੱਧ ਨਹੀਂ ਹੁੰਦਾ, ਠੀਕ ਹੈ ਨਾ? ਹੁਣ ਅਸ਼ੁੱਧ ਹੁੰਦਾ ਕਿਹਦੇ ਨਾਲ? ਵਚਨ ਵਿੱਚ ਉਹ ਲਿਖਿਆ ਹੈ, ਸੰਤ ਮਰਕੁਸ ਦੀ ਇੰਜੀਲ ਉਹਦਾ 7 ਬਾਬ ਜਦੋਂ ਅਸੀਂ ਪੜ੍ਹਦੇ ਹਾਂ, 14 ਤੋਂ ਲਾ ਕੇ ਪੜ੍ਹਨਾ ਸ਼ੁਰੂ ਕਰੋ 20 ਤੱਕ, ਇਹ 22 ਤੱਕ, 23 ਵੀ ਪੜ੍ਹ ਸਕਦੇ ਨਾਲ ਨਾਲ। ਕਿਉਂਕਿ ਬੁਰੇ ਵਿਚਾਰ ਭੀਤਰ ਸੇ, ਅੰਦਰੋਂ ਨਿਕਲਦੇ ਆ, ਤੁਹਾਡੇ ਮਨ ਦੇ ਵਿੱਚੋਂ ਵਿਚਾਰ ਜਿਹੜੇ ਨਿਕਲਦੇ ਆ, ਠੀਕ ਹੈ ਨਾ? ਅਰਥਾਤ ਮਨੁੱਖ ਕੇ ਮਨ ਸੇ ਨਿਕਲਤੇ ਹੈ ਬੁਰੇ ਵਿਚਾਰ, ਤੁਹਾਡੇ ਮਨ ਤੋਂ ਨਿਕਲਦੇ ਹੈਗੇ ਆ, ਠੀਕ ਹੈ ਨਾ? ਵਿਭਚਾਰ, ਚੋਰੀ, ਹੱਤਿਆ, ਪਰਗਮਨ, ਲੋਭ, ਵਿਦੇਸ਼, ਛਲ ਕਪਟ, ਈਰਸ਼ਾ, झूठी निंदा, अहंकारी और मूर्खता, ये सब बुराइयां भीतर से निकलती है और मनुष्य को अशुद्ध करती है। ਹਾਲੇਲੂਇਆ। ਇਹ ਆ ਅੰਦਰੋਂ ਸਮਾਨ ਤੁਹਾਡੇ ਨਿਕਲਦਾ, ਇਹਦੇ ਨਾਲ ਤੁਸੀਂ ਅਸ਼ੁੱਧ ਹੁੰਦੇ ਆ। ਜੇ ਤੁਹਾਡਾ ਪ੍ਰਚਾਰਕ ਕਹਿੰਦਾ ਨਾ ਵੀ ਤੁਸੀਂ ਉਸ ਧਾਰਮਿਕ ਸਥਾਨ ਤੇ ਜਾ ਕੇ ਖਾਣਾ ਨਹੀਂਗਾ, ਬਾਈਬਲ 'ਚ ਕੁਝ ਨਹੀਂ ਲਿਖਿਆ ਗਿਆ, ਇਹਨਾਂ ਦਾ ਰੱਖਣਾ ਆ ਤੁਸੀਂ ਖਿਆਲ, ਕਿਹੜੀਆਂ ਕਿਹੜੀਆਂ ਚੀਜ਼ਾਂ ਕਰੀ। ਹੋਰ ਮੈਂ ਲੱਗਾ ਤੁਹਾਨੂੰ ਪੜ੍ਹ ਕੇ ਦੱਸਣ ਕਿ ਕਿਹੜੀਆਂ ਚੀਜ਼ਾਂ ਦੇ ਨਾਲ ਅਸੀਂ ਅਸ਼ੁੱਧ ਹੁੰਨੇ ਆ। ਕੋਈ ਪ੍ਰਚਾਰਕ, ਕੋਈ ਧਰਮਗੁਰੂ, ਕੋਈ ਪ੍ਰੋਫਿਟ ਜਿਹੜੇ ਆਪਣੇ ਆਪ 'ਚ ਬਣੇ ਹੋਏ ਸੈਲਫ ਮੇਡ ਪ੍ਰੋਫਿਟ, ਮੈਂ ਕਹਿੰਦਾ ਜੇ ਆ ਉਹਨਾਂ ਦੇ ਵਿੱਚ, ਜੇ ਉਹ ਕਹਿੰਦੇ ਸਾਡੇ 'ਚ ਹੈ ਨਹੀਂ ਗੇ, ਇਹ ਚੀਜ਼ਾਂ ਕਿਹਦੇ ਵਿੱਚ ਨਹੀਂ ਗੀਆਂ? ਸਾਰਿਆਂ 'ਚ ਹੀ ਆ। ਮੇਰੇ 'ਚ ਵੀ ਕਈ ਹੈਗੀਆਂ, ਤੁਹਾਡੇ 'ਚ ਵੀ ਆ। ਜਿੰਨੇ ਵੀ ਵੱਡੇ ਵੱਡੇ ਪ੍ਰਚਾਰਕ ਹੈ, ਸਾਰਿਆਂ 'ਚ ਇਹ ਚੀਜ਼ਾਂ ਹੈਗੀਆਂ ਆ। ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਕਦੀ ਜ਼ਿੰਦਗੀ ਦੇ ਵਿੱਚ ਕੋਈ ਗੁਨਾਹ ਨਹੀਂ ਕੀਤਾ, ਕਿਉਂਕਿ ਖੁਦਾਵੰਦ ਦੇ ਵਚਨ 'ਚ ਲਿਖਿਆ ਗਿਆ ਕਿ ਜਿਹੜਾ ਕਹਿੰਦਾ ਕਿ ਮੈਂ ਨਿਸ਼ਪਾਪ ਆ, ਉਹ ਸਭ ਤੋਂ ਵੱਡਾ ਗੁਨਾਹਗਾਰ ਆ।
ਸਿਰਫ ਤੇ ਸਿਰਫ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਵਿੱਚ ਸੀ ਜਿਹੜੇ ਪਾਕ ਅਤੇ ਪਵਿੱਤਰ ਸੀ, ਜਿਨ੍ਹਾਂ ਨੇ ਕਦੀ ਕੋਈ ਗੁਨਾਹ ਨਹੀਂ ਸੀ ਕੀਤਾ। ਹੁਣ ਆਹ ਜਿਹੜੀਆਂ ਮੈਂ ਇੱਕ ਵਾਰੀ ਫੇਰ ਤੁਹਾਡੇ ਵਾਸਤੇ ਆਇਤ ਪੜ੍ਹਨ ਲੱਗਾ ਹਾਂ, ਤੁਸੀਂ ਇਹ ਚੀਜ਼ ਤੇ ਗੌਰ ਕਰਨੀ ਆ ਕਿ ਇਹ ਚੀਜ਼ਾਂ ਤੁਹਾਡੇ ਅੰਦਰ ਹੈ। ਜੇ ਹੈ, ਫਿਰ ਅਸੀਂ ਅਸ਼ੁੱਧ ਹੁੰਦੇ ਆ ਖੁਦਾਵੰਦ ਦੇ ਵਚਨ ਦੇ ਅਨੁਸਾਰ। ਪੜ੍ਹਾਂਗਾ ਫਿਰ ਸੰਤ ਮਰਕੁਸ ਦੀ ਅੰਜੀਲ, ਉਹਦਾ 7 ਬਾਬ, ਉਹਦੀ 20 ਆਇਤ ਤੋਂ ਹੁਣ ਪੜ੍ਹਾਂਗਾ। ਗੌਰ ਨਾਲ ਸੁਣਨਾ, ਆਪ ਵੀ ਪੜ੍ਹਨਾ ਜ਼ਰੂਰ, ਕਿਉਂਕਿ ਜਿੰਨਾ ਚਿਰ ਤੁਸੀਂ ਆਪ ਨਹੀਂ ਪੜ੍ਹੋਗੇ ਤਾਂ ਨੌਲੇਜ ਨਹੀਂ ਹੋਣੀ। ਗੌਰ ਨਾਲ ਪੜ੍ਹਨਾ ਤਾਂ ਫਿਰ ਦੱਸਣਾ ਮੈਨੂੰ। ਆਪਾਂ ਆਪਣੇ ਅੰਦਰ ਝਾਕਣਾ ਆ, ਆਪਣੇ ਅੰਦਰ ਸੋਚਣਾ ਆ ਕਿ ਸਾਡੇ 'ਚ ਇਹ ਚੀਜ਼ਾਂ ਹੈਗੀਆਂ। ਜੇ ਹੈਗੀਆਂ ਤਾਂ ਅਸੀਂ ਇਹਨੂੰ ਠੀਕ ਕਿੱਦਾਂ ਕਰ ਸਕਦੇ ਹੈਗੇ ਆ? ਠੀਕ ਹੈ ਨਾ? ਸੰਤ ਮਰਕੁਸ ਦੀ ਅੰਜੀਲ, ਉਹਦਾ 7 ਬਾਬ, ਉਹਦੀ 20 ਆਇਤ। ईसा ने फिर कहा, जो मनुष्य में से निकलता है वही उसे अशुद्ध करता है, क्योंकि बुरे विचार भीतर से अर्थात मनुष्य के मन से निकलते हैं। ਵਿਭਚਾਰ, ਇਹ ਆਪਾਂ ਦੇਖਣਾ ਕਿ ਅਸੀਂ ਵਿਭਚਾਰ ਕਰਦੇ ਹਾਂ, ਠੀਕ ਹੈ ਨਾ? ਆਪਣੇ ਅੰਦਰ ਸੋਚਣਾ ਆ ਕਿ ਅਸੀਂ ਇਹ ਚੀਜ਼ ਕਰਦੇ ਹਾਂ, ਵਿਭਚਾਰ ਅਸੀਂ ਕਰਦੇ ਹਾਂ। ਚੋਰੀ, ਕਿ ਅਸੀਂ ਚੋਰੀ ਕਰਦੇ ਹਾਂ। ਇਹ ਸਾਡੇ ਅੰਦਰੋਂ ਨਿਕਲਦੀਆਂ ਚੀਜ਼ਾਂ ਨਾ, ਇਹਦੇ ਨਾਲ ਖਾਣ ਪੀਣ ਦਾ ਕੋਈ ਕੰਸਰਨ ਨਹੀਂਗਾ, ਠੀਕ ਹੈ ਨਾ? ਇਹਦੇ ਨਾਲ ਤੁਸੀਂ ਅਸ਼ੁੱਧ, ਇਹ ਚੀਜ਼ਾਂ ਨਾਲ ਤੁਸੀਂ ਅਸ਼ੁੱਧ ਇਹਨਾਂ ਚੀਜ਼ਾਂ ਨਾਲ ਹੁੰਦੇ ਜਿਹੜੀਆਂ ਹੁਣ ਇੱਥੇ ਬਾਈਬਲ ਦੇ ਵਿੱਚ, ਪਵਿੱਤਰ ਵਚਨ ਦੇ ਵਿੱਚ ਲਿਖੀਆਂ ਗਈਆਂ। ਬੁਰੇ ਵਿਚਾਰ, ਠੀਕ ਹੈ ਨਾ, ਵਿਭਚਾਰ, ਚੋਰੀ ਜੇ ਤੁਸੀਂ ਕਰਦੇ ਆ ਫਿਰ ਤੁਸੀਂ ਅਸ਼ੁੱਧ ਆ, ਠੀਕ ਹੈ ਨਾ? ਹੱਤਿਆ, ਤੁਸੀਂ ਜੇ ਕਿਸੇ ਦਾ ਖੂਨ ਕਰਦੇ ਆ। ਪਰਗਮਨ, ਲੋਭ। ਲੋਭ ਦਾ ਬੜਾ ਕੰਮ ਅੱਜ ਕੱਲ੍ਹ ਹੋ ਰਿਹਾ। ਲੋਭ ਦਾ ਕੰਮ ਇਸ ਤਰ੍ਹਾਂ ਹੋ ਰਿਹਾ, ਉਹ ਵੀ ਤੁਹਾਨੂੰ ਦੱਸਦਾ ਕਿ ਲੋਭ ਅੱਜ ਕੱਲ੍ਹ ਪ੍ਰਚਾਰਕ ਕਿਸ ਤਰ੍ਹਾਂ ਤੁਹਾਡੇ ਅੱਗੇ ਰੱਖਦੇ ਹੈਗੇ ਆ। ਲੋਭ ਇਸ ਤਰ੍ਹਾਂ ਹੈ ਜੀ, ਸਾਨੂੰ ਲੋਭ ਆ ਕਿ ਜਿੱਡਾ ਵੱਡਾ ਤੁਸੀਂ ਬੀਜ ਬੀਜੋਗੇ, ਓਡੀ ਵੱਡੀ ਤੁਸੀਂ ਬਲੇਸਿੰਗ ਪਾਓਗੇ। ਇਹ ਲਾਲਚ, ਲੋਭ ਆ ਤੁਹਾਡਾ, ਠੀਕ ਹੈ ਨਾ? ਇਹ ਲੋਭ ਆ ਵੀ ਜੇ ਸਾਨੂੰ ਸਾਡੇ ਪ੍ਰਚਾਰਕ ਨੇ ਕਿਹਾ ਵੀ ਜਿੱਡਾ ਵੱਡਾ ਬੀਜ ਤੁਸੀਂ ਬੀਜੋਗੇ, ਓਡੀ ਵੱਡੀ ਖੁਦਾਵੰਦ ਤੁਹਾਨੂੰ ਬਲੇਸਿੰਗ ਦੇਵੇਗਾ, ਤੇ ਇਹ ਤਾਂ ਅਸ਼ੁੱਧ ਆ ਚੀਜ਼। ਇਹ ਤਾਂ ਬਾਈਬਲ ਦੇ ਅਨੁਸਾਰ ਹੈ ਹੀ ਨਹੀਂ ਲਿਖਿਆ ਗਿਆ ਇੱਥੇ। ਮੈਂ ਆਪਣੀ ਵੱਲੋਂ ਨਹੀਂ ਕੋਈ ਕਹਿ ਰਿਹਾ, ਇਹ ਖੁਦਾ ਦੇ ਵਚਨ 'ਚ ਲਿਖਿਆ ਹੋਇਆ ਹੈ, ਜਿਹੜਾ ਤੁਸੀਂ ਪੜ੍ਹਦੇ ਨਹੀਂਗੇ, ਤੁਸੀਂ ਸੁਣਦੇ ਆ। ਲੋਭ, ਜਦੋਂ ਤੁਹਾਡਾ ਪ੍ਰਚਾਰਕ ਕਹਿੰਦਾ ਜੀ ਬੀਜ ਬੀਜੋ, ਬੀਜ ਬੀਜੋ, ਜਿੱਡਾ ਬੀਜ ਬੀਜੋਗੇ ਓਡੀ ਵੱਡੀ ਤੁਹਾਨੂੰ ਬਲੇਸਿੰਗ ਮਿਲੇਗੀ, ਤਾਂ ਬੀਜ ਤੁਸੀਂ ਬੀਜਦੇ ਆ ਨਾ, ਵੀ ਜਦੋਂ ਤੁਸੀਂ ਪੈਸੇ ਦਿੰਦੇ ਆ, ਚੰਦਾ ਦਿੰਦੇ ਆ, ਵੀ ਤੁਸੀਂ ਵੀ ਲਾਲਚੀ ਲੋਕ ਆ ਵੀ ਅਸੀਂ 10,000 ਚੰਦਾ ਦਿੱਤਾ ਹੈ, ਮੁੰਡਾ ਸਾਡਾ ਬਾਹਰ ਗਿਆ ਜਾਂ ਕੁੜੀ ਬਾਹਰ ਗਈ, ਪੁੱਤ ਉਹਨੂੰ ਪੈਸੇ ਘੱਲ ਪ੍ਰਚਾਰਕ ਨੂੰ, ਅਸੀਂ ਦੇਣੇ ਆ, 10,000 ਦੇਣਾ ਆ, ਵੀ ਜਿੰਨੇ ਦੇਵਾਂਗੇ ਪ੍ਰਮਾਤਮਾ ਖੁਦਾਵੰਦ ਸਾਨੂੰ ਓਨੇ ਉਹ ਤੋਂ ਦੁੱਗਣੇ ਕਰਕੇ ਦੇਵੇਗਾ। ਤੁਸੀਂ ਪ੍ਰਭੂ ਯਿਸੂ ਮਸੀਹ ਨੇ ਕੋਈ ਬੈਂਕ ਨਹੀਂ ਖੋਲੀ ਹੋਈ ਵੀ ਇੱਥੇ ਤੁਹਾਡੇ ਫਿਕਸ ਡਿਪੋਜ਼ਿਟ ਹੋਣ ਲੱਗੇ, ਵੀ 5 ਲੱਖ ਫਿਕਸ ਡਿਪੋਜ਼ਿਟ ਕਰਵਾ ਦੋਗੇ ਤਾਂ ਤੁਹਾਨੂੰ 10 ਲੱਖ ਮਿਲੂਗਾ। ਇਹ ਲੋਭ ਆ, ਅਸ਼ੁੱਧ ਆ ਤੁਸੀਂ ਇਹ ਚੀਜ਼ ਕਰਦੇ ਜਦੋਂ, ਠੀਕ ਹੈ ਨਾ? ਛਲ ਕਪਟ, ਇਹ ਵੀ ਗਲਤ ਗੱਲ ਆ, ਠੀਕ ਹੈ ਨਾ? ਈਰਖਾ, ਛਲ ਕਪਟ, ਈਰਖਾ, ਝੂਠੀ ਨਿੰਦਾ, ਅਹੰਕਾਰ, ਮੂਰਖਤਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨਾਲ ਆਪਾਂ ਅਸ਼ੁੱਧ ਹੁੰਦੇ ਆ। ਮੈਂ ਤੁਹਾਨੂੰ ਕਈ ਵਾਰੀ ਕਹਿੰਦਾ, ਹਰ ਪ੍ਰਚਾਰ ਦੇ ਵਿੱਚ ਮੈਂ ਤੁਹਾਨੂੰ ਕਹਿੰਦਾ ਹੈ ਕਿ ਖੁਦਾ ਦਾ ਵਚਨ ਆਪ ਪੜ੍ਹੋ, ਖਾਸ ਕਰਕੇ ਖੁਦਾ ਦਾ ਵਚਨ ਆਪ ਪੜ੍ਹੋ। ਜੇ ਆਪ ਪੜ੍ਹੋਗੇ ਤਾਂ ਤੁਹਾਨੂੰ ਨੌਲੇਜ ਹੋਵੇਗੀ, ਠੀਕ ਹੈ ਨਾ? ਬਹੁਤ ਗਲਤ ਪ੍ਰਚਾਰ ਹੋ ਰਿਹਾ, ਬਹੁਤ ਜ਼ਿਆਦਾ ਗਲਤ ਪ੍ਰਚਾਰ ਹੋ ਰਿਹਾ ਪੰਜਾਬ ਦੇ ਵਿੱਚ ਖਾਸ ਕਰਕੇ, ਠੀਕ ਹੈ ਨਾ? ਤੁਸੀਂ ਆਪਣੇ ਆਪ ਨੂੰ ਬਚਾਉਣਾ ਆ। ਖੁਦਾਵੰਦ ਦੀਆਂ ਗੱਲਾਂ ਨੂੰ ਜਿੰਨਾ ਚਿਰ ਤੁਸੀਂ ਆਪ ਨਹੀਂ ਪੜ੍ਹਦੇ ਨਾ, ਤੁਹਾਨੂੰ ਪਤਾ ਨਹੀਂ ਲੱਗਣਾ। ਬਹੁਤ ਵਾਰੀ ਮੈਂ, ਹੋ ਸਕਦਾ ਹੁਣ ਤੁਹਾਨੂੰ ਮੇਰਾ ਪ੍ਰਚਾਰ ਕਈਆਂ ਨੂੰ ਲੱਗਦਾ ਹੋਵੇ ਇਹ ਬੈਠਾ ਆਪ ਆਪਣੇ ਆਪ ਨੂੰ ਬਹੁਤ ਸਮਝਦਾ ਹੈਗਾ, ਪਤਾ ਨਹੀਂ ਇਹਨੂੰ ਕਿੰਨੀ ਕੁ ਨੌਲੇਜ ਹੈਗੀ ਆ, ਹੈਨਾ? ਮੈਨੂੰ ਕੋਈ ਨੌਲੇਜ ਨਹੀਂ ਗੀ, ਮੈਨੂੰ ਨੌਲੇਜ ਦੇਣ ਵਾਲਾ ਪ੍ਰਭੂ ਯਿਸੂ ਮਸੀਹ ਆ। ਪਵਿੱਤਰ ਆਤਮਾ ਮੈਨੂੰ ਨੌਲੇਜ ਦਿੰਦਾ ਹੈਗਾ ਆ, ਖੁਦਾ ਦਾ ਆਤਮਾ। ਆਹ ਨੌਲੇਜ ਆਪਣੇ ਕੋਲ ਖੁਦਾਵੰਦ ਦਾ ਵਚਨ, ਖੁਦਾਵੰਦ ਦੇ ਵਚਨ ਨੂੰ ਪੜ੍ਹਨਾ ਪੈਣਾ ਆ। ਜੇ ਤੁਸੀਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਾ ਆ, ਜੇ ਤੁਸੀਂ ਖੁਦਾਵੰਦ ਦੇ ਕੋਲ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਆ, ਸਾਨੂੰ ਖੁਦਾ ਦੇ ਵਚਨ ਨੇ ਸਾਨੂੰ ਖੁਦਾਵੰਦ ਦੇ ਕੋਲ ਲਿਜਾਣਾ ਹੈ। ਇਹਨੂੰ ਜੇ ਅਸੀਂ ਮੰਨਾਂਗੇ, ਇਹਦੇ ਵਿੱਚ ਲਿਖੀਆਂ ਹੋਈਆਂ ਚੀਜ਼ਾਂ ਨੂੰ ਅਸੀਂ ਮੰਨਾਂਗੇ, ਫੇਰ ਸਾਨੂੰ ਖੁਦਾਵੰਦ ਨੇ ਆਪਣੀ ਬਾਦਸ਼ਾਹੀ 'ਚ ਸਾਨੂੰ ਆਉਣ ਦਾ ਹੁਕਮ ਦੇਣਾ ਹੈਗਾ ਆ। ਪ੍ਰਚਾਰਕਾਂ ਦੇ ਮਗਰ ਨਾ ਲੱਗੋ ਕਿ ਉਹ ਕੀ ਤੁਹਾਨੂੰ ਕਹਿੰਦੇ ਆ, ਉਹ ਤਾਂ ਲਾਲਚੀ ਲੋਕ ਆ, ਤੁਹਾਡੇ ਤੋਂ ਪੈਸੇ ਮੰਗੀ ਜਾਂਦੇ, ਪਰ ਠੀਕ ਆ, ਉਹ ਤੁਹਾਨੂੰ ਫਸਾਉਂਦੇ ਆ, ਤੁਹਾਨੂੰ ਬਚਾਉਂਦੇ ਨਹੀਂਗੇ, ਕਿਉਂਕਿ ਉਹ ਜਿਸਮ ਦਾ ਪ੍ਰਚਾਰ ਕਰਦੇ ਆ, ਉਹ ਰੂਹ ਦਾ ਪ੍ਰਚਾਰ ਨਹੀਂ ਕਰਦੇ ਕਿ ਰੂਹ ਨੂੰ ਕਿੱਦਾਂ ਬਚਾਉਣਾ। ਮੈਂ ਅੱਗੇ ਵੀ ਬੜੀ ਵਾਰੀ ਤੁਹਾਨੂੰ ਦੱਸਦਾ, ਜਿਸਮ ਮਿੱਟੀ ਹੈ ਤੇ ਮਿੱਟੀ ਵਿੱਚ ਮਿਲ ਜਾਵੇਗਾ, ਸਜ਼ਾ ਆਪਣੀ ਰੂਹ ਨੂੰ ਮਿਲਣੀ ਹੈਗੀ ਆ। ਅਸੀਂ ਆਪਣੀ ਰੂਹ ਨੂੰ ਬਚਾਉਣਾ ਆ, ਅਸੀਂ ਰੂਹਾਨੀ ਪ੍ਰਚਾਰ ਸੁਣਨਾ ਆ। ਤੁਹਾਡੇ ਪਿੰਡ ਦਾ ਪ੍ਰਚਾਰਕ ਜਿਹੜਾ, ਤੁਹਾਡੇ ਪਿੰਡ ਦਾ ਪਾਸਟਰ ਜਿਹੜਾ ਆ, ਉਹਨੂੰ ਤੁਸੀਂ ਛੱਡ ਕੇ ਤੁਸੀਂ ਵੱਡੇ ਵੱਡੇ ਪ੍ਰਚਾਰਕਾਂ ਦੇ ਮਗਰ ਜਾਂਦੇ ਹੈਗੇ ਜਿਹੜੇ ਤੁਹਾਨੂੰ ਲੁੱਟਣ ਲੱਗੇ ਹੋਏ ਹੈਗੇ ਆ। ਪਰ ਜਿਹੜਾ ਤੁਹਾਡੇ ਪਿੰਡ ਦਾ ਪ੍ਰਚਾਰਕ ਹੈਗਾ, ਪਿੰਡ ਦਾ ਪਾਸਟਰ ਹੈਗਾ, ਇੱਕ ਛੋਟਾ ਚਰਚ ਪਿੰਡ ਦੇ ਵਿੱਚ ਤੁਹਾਡੇ ਹੈਗਾ, ਉੱਥੇ ਤੁਸੀਂ ਜਾਂਦੇ ਨਹੀਂਗੇ। ਉਹਨੂੰ, ਉਸ ਪ੍ਰਚਾਰਕ ਨੂੰ ਤੁਸੀਂ ਪਾਸਟਰ ਨੂੰ ਕਹਿ ਦਿੰਦੇ ਉਹਨੂੰ ਪਤਾ ਹੀ ਕੁਛ ਨਹੀਂਗਾ ਜੀ, ਇਹਨੂੰ ਤਾਂ ਖੁਦਾ ਦਾ ਮਸਹ ਹੀ ਨਹੀਂਗਾ। ਜੇ ਤੁਹਾਡਾ ਬਪਤਿਸਮਾ ਹੋਇਆ ਹੈ ਨਾ, ਤਾਂ ਤੁਹਾਨੂੰ ਪਵਿੱਤਰ ਆਤਮਾ ਮਿਲ ਚੁੱਕਾ ਹੈਗਾ ਹੈ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਜੀ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰਨ। ਔਰ ਖੁਦਾ ਦੇ ਵਚਨ ਨੂੰ ਪੜ੍ਹਨਾ, ਸੰਤ ਮਰਕੁਸ ਦੀ ਇੰਜੀਲ ਉਹਦਾ 7 ਬਾਬ ਉਹਦੀ 14 ਆਇਤ ਤੋਂ ਲਾ ਕੇ 23 ਆਇਤ ਤੱਕ ਜ਼ਰੂਰ ਪੜ੍ਹਨਾ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸ਼ੁੱਧ ਤਾਂ ਅਸ਼ੁੱਧ ਕਿਹੜੀਆਂ ਚੀਜ਼ਾਂ ਹੈਗੀਆਂ। ਤੁਸੀਂ ਆਪਣੇ ਕਿਸੇ ਵੀ ਯਾਰ ਦੋਸਤ ਦੇ ਘਰ ਜਾ ਕੇ, ਜਿਹੜਾ ਉਹ ਕੋਈ ਨਾਨ ਕ੍ਰਿਸਚਨ ਹੈਗਾ ਆ, ਤੁਸੀਂ ਉੱਥੇ ਖਾ ਵੀ ਸਕਦੇ ਆ, ਜੋ ਵੀ ਤੁਹਾਨੂੰ ਉਹ ਖਿਲਾਉਂਦਾ ਹੈ, ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਤੁਸੀਂ ਖਾ ਸਕਦੇ ਆ। ਜਿਸ ਮਰਜ਼ੀ ਧਾਰਮਿਕ ਸਥਾਨ ਤੇ ਜਾ ਕੇ ਤੁਸੀਂ ਖਾ ਸਕਦੇ ਆ, ਕੋਈ ਮਨਾਹੀ ਨਹੀਂ ਗੀ, ਕਿਉਂਕਿ ਅਸ਼ੁੱਧ ਹੁੰਦਾ ਅੰਦਰੋਂ ਜਿਹੜੇ ਸਾਡੇ ਵਿਚਾਰ ਨਿਕਲਦੇ ਹੈਗੇ ਆ।
ਠੀਕ ਹੈ ਨਾ? ਪੁਰਾਣੇ ਨੇਮ ਨੂੰ ਨਹੀਂ, ਨਵੇਂ ਨੇਮ ਨੂੰ ਫੋਲੋ ਕਰੋ ਹੁਣ। ਉਹ ਪੁਰਾਣੇ ਨੇਮ ਦੀਆਂ ਗੱਲਾਂ ਸੀਗੀਆਂ, ਨਵੇਂ ਨੇਮ ਨੂੰ ਫੋਲੋ ਕਰਨਾ ਸੀ ਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਕੀ ਕੀਤਾ ਹੈ, ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਕੀ ਕੀ ਵਚਨ ਦੇ ਵਿੱਚ ਲਿਖਿਆ ਹੋਇਆ ਹੈਗਾ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਜੀ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰਨ। ਛੋਟੀ ਜਿਹੀ ਆਪਾਂ ਪ੍ਰਾਰਥਨਾ ਕਰਾਂਗੇ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਐ ਸਾਡੇ ਬਾਪ, ਜੋ ਤੂੰ ਅਸਮਾਨ ਉੱਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਉੱਤੇ ਪੂਰੀ ਹੁੰਦੀ ਹੈ, ਤੇਰੀ ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਸੂਰ ਸਾਨੂੰ ਮੁਆਫ ਕਰ, ਜਿਸ ਤਰ੍ਹਾਂ ਅਸੀਂ ਆਪਣੇ ਕਸੂਰਾਂ ਨੂੰ ਮੁਆਫ ਕਰਦੇ ਹਾਂ। ਸਾਨੂੰ ਅਜ਼ਮਾਇਸ਼ ਵਿੱਚ ਨਾ ਪਾ, ਸਗੋਂ ਬੁਰਾਈ ਤੋਂ ਬਚਾ। ਆਮੀਨ। ਸਲਾਮ ਮਰੀਅਮ, ਫਜ਼ਲ ਨਾਲ ਭਰੀ ਹੋਈ, ਖੁਦਾਵੰਦ ਤੇਰੇ ਨਾਲ ਹੈ, ਤੂੰ ਔਰਤਾਂ ਵਿੱਚੋਂ ਧੰਨ ਹੈ, ਨਾਲੇ ਧੰਨ ਹੈ ਤੇਰੇ ਪੇਟ ਦਾ ਫਲ ਯਿਸੂ। ਐ ਹਜ਼ਰਤ ਮਰੀਅਮ, ਖੁਦਾ ਦੀ ਮਾਂ, ਅਸਾਂ ਗੁਨਾਹਗਾਰਾਂ ਲਈ ਦੁਆ ਕਰ, ਹੁਣ ਤੇ ਸਾਡੀ ਮੌਤ ਦੇ ਵੇਲੇ। ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੀ ਵਡਿਆਈ ਹੋਵੇ, ਜਿਹੜੀ ਮੁੱਢੋਂ ਸੀ, ਹੁਣ ਤੇ ਹਮੇਸ਼ਾ ਹੋਵੇਗੀ। ਆਮੀਨ। ਐ ਮਾਂ ਮਰੀਅਮ, ਜਿਸ ਤਰ੍ਹਾਂ ਤੁਸੀਂ ਕਾਨਾ ਗਲੀਲ ਦੇ ਵਿੱਚ ਸਿਫਾਰਿਸ਼ ਕੀਤੀ ਸੀ, ਉਸੇ ਤਰ੍ਹਾਂ ਸਾਡੀ ਫੈਮਿਲੀ ਦੇ ਵੀ ਫਰਮਾਇਸ਼ ਕਰੋ, ਤਾਂ ਜੋ ਸਾਡੀ ਫੈਮਿਲੀ ਦੀਆਂ ਸਾਰੀਆਂ ਜ਼ਰੂਰਤਾਂ ਦੀ ਉਮੀਦਾਂ ਪ੍ਰਭੂ ਯਿਸੂ ਮਸੀਹ ਤੁਹਾਡੇ ਜ਼ਰੀਏ ਪੂਰੀਆਂ ਕਰੇ। ਐ ਸਾਰੇ ਸੰਤੋ ਤੇ ਸੰਤਨੀਓ, ਸਾਡੇ ਵਾਸਤੇ ਪ੍ਰਾਰਥਨਾ ਕਰੋ। ਐ ਸਾਰੇ ਫਰਿਸ਼ਤੇ, ਸਾਡੇ ਵਾਸਤੇ ਪ੍ਰਾਰਥਨਾ ਕਰੋ। ਸਾਡੀਆਂ ਅਰਦਾਸਾਂ ਨੂੰ ਪ੍ਰਭੂ ਦੇ ਕੋਲ ਲੈ ਕੇ ਜਾਓ, ਤਾਂ ਕਿ ਤੁਹਾਡੇ ਵਸੀਲੇ ਦੇ ਨਾਲ ਪ੍ਰਭੂ ਯਿਸੂ ਮਸੀਹ ਸਾਡੀਆਂ ਦੁਆਵਾਂ ਨੂੰ ਸੁਣੇ। ਦੁਆ ਨੂੰ ਸੁਣਿਆ ਤੇ ਕਬੂਲ ਕੀਤਾ, ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਬਾਪ ਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਔਰ ਜੇ ਤੁਸੀਂ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, it's my humble request, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਵੀ ਕਰੋ। ਸ਼ੇਅਰ ਜ਼ਰੂਰ ਕਰੋ, ਨਾਨ ਕ੍ਰਿਸਚੀਅਨ ਲੋਕ ਜਿਹੜੇ ਹੈਗੇ ਤੁਹਾਡੇ ਯਾਰ ਦੋਸਤ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਨਾ। ਤੇ ਬਾਈਬਲ ਨੂੰ ਖੁਦ ਪੜ੍ਹਨਾ ਹੈਗਾ ਹੈ। ਜਿੰਨਾ ਚਿਰ ਤੁਸੀਂ ਖੁਦਾ ਦਾ ਵਚਨ ਖੁਦ ਨਹੀਂ ਪੜ੍ਹਦੇ, ਤੁਹਾਨੂੰ ਕੋਈ ਵੀ ਨੌਲੇਜ ਨਹੀਂ ਹੋਵੇਗੀ। ਇਸ ਕਰਕੇ ਖੁਦਾ ਦਾ ਵਚਨ ਆਪ ਪੜ੍ਹੋ ਤੇ ਦੂਜਿਆਂ ਨੂੰ ਜ਼ਰੂਰ ਦੱਸੋ। God bless you and peace be with you.